ਕਈ ਦਿਨ ਹੋ ਗਏ ਸਾਇਕਲ ਖੜ੍ਹੇ ਨੂੰ, ਧੂੜ ਮਿੱਟੀ ਦੇਖੋ ਕਿੰਨੀ ਪੈ ਗਈ। ਕੁਛ ਦਿਨ ਤੋਂ ਮੈਂ ਚਲਾਇਆ ਨਹੀਂ, ਗਰਮੀ ਬਹੁਤ ਹੈ ਇੱਕ ਤਾਂ। ਅਤੇ ਅੱਜ ਛੁੱਟੀ ਆ ਅਤੇ ਸੋਚਿਆ ਆਪਾਂ ਧੋ ਲਈਏ ਅੱਜ ਸਾਇਕਲ। ਆਪਾਂ ਸਾਇਕਲ ਧੋ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਸਾਇਕਲ ਹੈ btwin mybike, ਅਤੇ ਅੱਜ ਛੁੱਟੀ ਸੀ ਅਤੇ ਧੋ ਲਈਏ ਸਾਇਕਲ, ਕਾਫੀ ਗੰਦਾ ਹੋਇਆ ਪਿਆ। ਤੁਹਾਨੂੰ ਦਿਖਾਉਂਦਾ ਸਾਇਕਲ ਕੀ ਹੋਈ ਪਈ ਆ। ਆਹ ਦੇਖੋ ਕਿੰਨੀ ਧੂੜ ਮਿੱਟੀ, ਬੁਰੀ ਹਾਲਤ ਆ। ਆਪਾਂ ਧੋ ਲੈਂਦੇ ਹਾਂ ਹੁਣ ਸਾਇਕਲ ਨੂੰ। ਇਹ ਹੈਗੀ ਆ ਹੈਪੀ। ਹੈਪੀ, ਹਾਈ ਕਰੋ।
ਹੈਲੋ।
ਬੋਲ।
ਹੈਲੋ।
ਸਾਇਕਲ ਆਪਾਂ ਧੋ ਕੇ ਸਾਰਾ ਚਮਕਾਤਾ, ਸਾਰੀ ਧੂੜ ਮਿੱਟੀ ਉਤਰ ਗਈ। ਅੱਜ ਕੱਲ੍ਹ ਧੂੜ ਮਿੱਟੀ ਬਹੁਤ ਪੈਂਦੀ ਹੈ, ਸਾਇਕਲ ਜਿਵੇਂ ਬਾਹਰ ਖੜ੍ਹੀ ਰਹਿੰਦੀ ਹੈ। ਤੁਸੀਂ ਦੇਖੋ ਜਿਵੇਂ ਵੀਲ ਨੇ ਇਹਨਾਂ ਵਿੱਚ ਵੀ ਬਹੁਤ ਸਾਰੀ ਡਸਟ ਜੰਮੀ ਹੋਈ ਸੀ, ਹੁਣ ਬਿਲਕੁਲ ਚਮਕ ਗਿਆ। ਸਫਾਈ ਕਰਨੀ ਬਹੁਤ ਜ਼ਰੂਰੀ ਹੈ, ਲਾਈਫ ਵੱਧ ਜਾਂਦੀ ਹੈ ਚੀਜ਼ ਦੀ। ਵੀ ਸਾਇਕਲ ਜ਼ਿਆਦਾ ਟਾਈਮ ਚੱਲ ਜੂਗੀ ਜੇਕਰ ਆਪਾਂ ਸਾਫ਼ ਸਫਾਈ ਰੱਖਦੇ ਹਾਂ। ਅਤੇ ਇੱਕ ਗੱਲ ਜਿਹੜੀ ਜ਼ਰੂਰੀ ਆ, ਜਿਵੇਂ ਚੈਨ ਆ ਦੇਖੋ ਗਿੱਲੀ ਹੋ ਗਈ, ਅਤੇ ਇਹਦੇ ਵਿੱਚ ਜਾਂ ਤਾਂ ਤੁਸੀਂ ਸੁੱਕਣ ਤੋਂ ਬਾਅਦ ਚੈਨ ਲੂਬ ਲਾ ਲਓ, ਜੇ ਤੁਸੀਂ ਉਹ ਨਹੀਂ ਲਾਉਣਾ ਤਾਂ ਮੈਂ ਜੋ ਯੂਸ ਕਰਦਾ, ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਹੁੰਦਾ ਸਿਲਾਈ ਮਸ਼ੀਨ ਦਾ ਤੇਲ, ਮੈਂ ਉਹ ਲਾ ਲੈਂਦਾ। ਉਹ ਬਹੁਤ ਜ਼ਰੂਰੀ ਹੈ ਚੈਨ ਨੂੰ ਲਾਉਣਾ, ਕਿਉਂਕਿ ਚੈਨ ਸੁੱਕ ਕੇ ਫਿਰ ਹਾਰਡ ਚੱਲਣ ਲੱਗ ਜਾਂਦੀ ਆ। ਜੇ ਤੁਸੀਂ ਉਹ ਲਗਾ ਲੈਂਦੇ, ਇੱਕ ਤਾਂ ਜਰ ਨਹੀਂ ਲੱਗਦੀ ਅਤੇ ਚੈਨ ਨਾਲ ਸਾਇਕਲ ਜਿਹੜਾ ਆਪਣਾ ਹੌਲਾ ਚੱਲਦਾ, ਕਿਉਂਕਿ ਮੇਨ ਜਿਹੜਾ ਮਕੈਨਿਜ਼ਮ ਕੰਮ ਕਰਦਾ ਉਹ ਚੈਨ ਹੀ ਹੈ, ਜਿਹਦੇ ਕਰਕੇ ਸਾਇਕਲ ਚੱਲ ਰਿਹਾ। ਨਹੀਂ ਫਿਰ ਆਪਣਾ ਜ਼ੋਰ ਬਹੁਤ ਲੱਗਦਾ ਅਤੇ ਚੈਨ ਵੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਬਾਅਦ 'ਚ ਉਹ ਯੂਸ ਕਰ ਸਕਦੇ ਹੋ।